ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਤੋਂ ਉਪਰੰਤ ਲੰਮੇ ਅਰਸੇ ਤੋਂ ਬਾਅਦ ਗੁਰੂ ਘਰ ਦੇ ਵਿੱਚ ਖੁਸ਼ੀਆਂ ਖੇੜਿਆਂ ਦਾ ਮਾਹੌਲ ਬਣਿਆ ਹੋਇਆ ਹੈ। ਇਸ ਬਾਰੇ ਕਵੀ ਆਪਣੀ ਲਿਖਤ ਸੰਬੰਧੀ ਕੀ ਲਿਖ ਰਿਹਾ ਹੈ, ਆਓ ਸੁਣਦੇ ਹਾਂ ਸੰਤ ਸਿਪਾਹੀ Sisters ਕਵੀਸ਼ਰੀ ਜਥੇ ਦੀ ਰਸਨਾ ਚੋਂ।
ਖੇਡਦੇ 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 ਖੇਡਦੇ, ਮੇਰੇ ਗੁਰੂ ਜੀ ਦੇ ਲਾਲ ਵੇਖੋ ਖੇਡਦੇ, ਮੇਰੇ ਗੁਰੂ ਜੀ ਦੇ ਲਾਲ ਵੇਖੋ ਖੇਡਦੇ, ਅਨੰਦਪੁਰ ਗਲੀਆਂ ਵਿੱਚ, ਅਨੰਦਪੁਰ ਗਲੀਆਂ ਵਿੱਚ। ਸੂਰਜ ਚੰਦ ਬਸੰਤਰ ਤਾਰਿਆਂ ਵਾਂਗੂ ਚਮਕਦੇ, ਸੂਰਜ ਚੰਦ ਬਸੰਤਰ ਤਾਰਿਆਂ ਵਾਂਗੂ ਚਮਕਦੇ, ਅਨੰਦਪੁਰ ਗਲੀਆਂ ਵਿੱਚ। ਖੇਡਦੇ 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 ਖੇਡਦੇ, ਮੇਰੇ ਗੁਰੂ ਜੀ ਦੇ ਲਾਲ ਵੇਖੋ ਖੇਡਦੇ ਖੇਡਦੇ, ਮੇਰੇ ਗੁਰੂ ਜੀ ਦੇ ਲਾਲ ਵੇਖੋ ਖੇਡਦੇ ਖੇਡਦੇ ਖੇਡਦੇ।